छोर <laughs> ग ਇੱਥੇ ਅਗਲੇ ਮਾਰਨ ਤੱਕ ਜਾਂਦੇ ਨੇ ਉਹ ਵੀਡੀਓ ਕਦੀ ਬਣਾਉਣੀ ਹੈ ਉਹ ਤੇ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈਏ ਤੇ ਸਿੱਧਰਬ ਤੋਂ ਬਜਨ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ 40 50 ਬੰਦੇ ਲਿਆਉਣ ਦੇ ਨੇ ਕੀ ਕਰੋ ਅਰੇ ਘਰ ਦਾ ਬੂਹਾ ਖੋਲੋ ਤੁਹਾਨੂੰ ਉਹ ਤੇ 30 ਬੰਦੇ ਨਾਲ ਮਿਲਣਗੇ ਤਾਂ ਦੱਸੋ ਵੈਪਨ ਸੰਭਾਤ ਤੁਸੀਂ ਨਹੀਂ ਖਿਲਾਓਗੇ ਤਾਂ ਕਾਉਂਟ ਖਿਲਾਏਗਾ ਹਾਂਜੀ ਮਿਹਰਬਾਨੀ ਦਾ ਡੀਜੇ ਕੰਮ ਕਰੋਗੇ ਤੇ ਮਨ ਲਓ ਉਹਨਾਂ ਕੋਲ ਵਿਆਪਨ ਹੈ ਕੋਈ ਵਿਆਪਨ ਹਾਂਜੀ ਨਹੀਂ ਉਹ ਅੰਦਰ ਜੇ ਕਮਰਾ ਵੇਖੋਗੇ ਮੈਂ ਵੇ ਤਾਂ ਕਿਹੜਾ ਖੋਲਦਾ ਨਹੀਂ ਅੱਜ ਇਸ ਦਾ ਬੂਥ ਜਿੱਤਦਾ ਹੀ ਹੁਣ ਖੜੇਗਾ ਬੂਥ ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ ਅੱਜ ਪੇਦਾ ਮਾਰੀਆਂ ਨੇ ਆ ਵੇਖੋ ਬਾਹਰ ਦੇ ਬੰਦੇ ਨੇ ਆਹੋ ਕਰਾਓ ਕਰਾ ਦਿਓ ਐਮਐਲਏ ਕਰਾ ਦਿਓ ਕਮਰੇ ਆਓ ਕਟਾइए ਤੁਹਾਡੀ ਐਮਐਲਏ ਜੀ ਜੀ ਉਹਦੇ ਅੰਦਰ ਦੀ ਹਟਾ ਕੇ ਬਾਹਰ ਕੱਢੋ ਓਏ ਇਹਨੂੰ ਤਾਂ ਬੜੇ ਚੁੱਕਣ ਦੇ ਵੀ ਲਾਓ ਉਹਨੂੰ ਨਿਕਲ ਕਰਾ ਲੇ ਕੋਈ ਜਨਾਬ ਸਾਡੀ ਰਿਕੁਐਸਟ ਹੈ ਅੰਦਰ ਕਾਂਗਰਸ ਬਾਹਰ ਨਹੀਂ ਅੰਦਰ ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹ ਹੀ ਠੀਕ ਹੈ ਜੀ ਗੱਡੀ ਹੋਣੀ ਰਹੀ ਇੱਥੇ ਆ ਚੈੱਕ ਕਰ ਲੈਨੇ ਚੈੱਕ ਕਰ ਲੈਨੇ ਏਦਾਂ ਵੋਟਾਂ ਕਾ ਦਿੱਤੇ ਜਨਾਬ ਆ ਵੀ ਬਟਨ ਦਬੀ ਜਾਣ ਜਿਹੜਾ ਚੰਨੇਰ ਦਾ ਬਖਸ਼ਾ ਤੇ ਹੋਣ ਵੇਖੋ ਏਦਾਂ ਕੋਈ ਵੋਟ ਨਹੀਂ ਪੈਗਾ ਦਿਹਾੜੀਦਾਰ ਬੰਦਾ ਹਾਰੇ ਕੇ ਡਰਦਾ ਆ ਨਵਚਾਰਨਾਈ ਹੈ ਉੱਥੇ ਕੰਮ ਕਰਦਾ ਇਹਨੂੰ ਕੀ ਲੈਨੇ ਆ ਚੈੱਕ ਕਰ ਲੈਨੇ ਆ ਤੁਸੀਂ ਨਾ ਉਹਨੂੰ ਕਿਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ ਜਦੋਂ ਜੋ ਬਣੂਗੀ ਜੋ ਕਾਨੂੰਨੀ ਤੌਰ ਤੇ ਹੋਊਗਾ ਉਹ ਸਾਰਾ ਕਰਾਂਗੇ ਕੋਈ ਸਪੈਕੂਲੇਸ਼ਨ ਕਰਨ ਦਾ ਨਹੀਂ ਕੋਈ ਫਾਇਦਾ ਠੀਕ ਹੈ ਜੀ ਠੀਕ ਹੈ ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ ਠੀਕ ਹੈ ਉਹ ਕਮਰਾ ਵੇਖੋ ਇੱਕੋ খালি ਮੈਂ ਚੈੱਕ ਕਰ ਲੈਣਾ ਜੀ ਮੈਂ ਚੈੱਕ ਕਰ ਲੈਣਾ ਕੋਈ ਐ ਨਾ ਕਰੋ ਸਪੈਕੂਲੇਸ਼ਨ ਨਾ ਕਰੋ ਤਾਂ ਇਧਰ ਹੀ ਹਾਂ ਆਹੇ ਭੱਜ ਗਏ ਆਹੇ ਸਰਦਾਰ ਜਿਹਨੇ ਮੈਂਬਰ ਨੂੰ ਕਿਹਾ ਯਾਰ ਨਾ ਕਰ ਨਾ ਕਰ ਕੌਣ ਭੱਜ ਗਿਆ ਦੋਨ ਪੱਜ ਗਏ ਦੋਨ ਪੱਜ ਕਿਹਦੇ ਕੋਲ ਚੁੱਕੀ ਹੈ ਮੇਰਾ ਪ੍ਰਨਾਮ ਪੈਂਦਾ ਜਿਹੜੇ ਬੰਦਾ ਨਾ ਕਿ ਕਵੀ ਕਿਰਿਆ ਦੀ ਸ਼ੁਰੂ ਹੋਈ ਹੈ ਉਹ ਕਿਥੋਂ ਦਾ ਰਹਿਣ ਵਾਲਾ ਹੈ ਇੱਕ ਹੱਥ ਕਰਦੇ ਰਹੇ ਉਹ ਆਈ ਨਹੀਂ ਹੋਗਾ ਨਾ ਕਿਥੋਂ ਦਾ ਰਹਿਣ ਵਾਲਾ ਕਿਥੋਂ ਦਾ ਰਹਿਣ ਵਾਲਾ ਕਿਥੋਂ ਦਾ ਆਇਆ ਉਹ ਦੇਖ ਲੈਗੇ ਕਿਹਦਾ ਨਾ ਆਇਆ ਕਿਹ ਮੜਾਇਆ ਇਸ ਲਾੜੇ ਹੋਇਆ ਜੀ ਕਾਰਨ ਦਾ ਵੇਖੀ ਬੰਦਾ ਇਹਨੂੰ ਫਿਰ ਇਹ ਕਾਰਵਾਈ ਹੋਗੀ ਇਹ ਮੁੰਡਾ ਮਾਰਿਆ ਅੱਜ ਮੈਨੂੰ ਮਾਰਿਆ ਸਰਕਾਰੀ ਲੱਗ ਕੇ ਬਾਹਰ ਲੈ ਗਿਆ ਹਾਂਜੀ ਬਿਆਨ ਦੇਣਾ ਕੋਈ ਹਾਂਜੀ ਬਿਆਨ ਦਾ ਸਾਡੇ ਨੇ ਠੀਕ ਹੈ ਇੱਕੋ ਨਹੀਂ ਕਰਾਂਗੇ ਸਰ ਜਿੱਤੇ ਹੀ ਕਾਰਵਾਈ ਕਰਾਂਗੇ ਸਰ ਤੁਹਾਨੂੰ ਮਾਰਿਆ ਕਾਰਵਾਈ ਜਿਹੜੀ ਬੰਦੀ ਕਾਰਵਾਈ ਹੋਈ ਸਰ ਉਹ ਅਰੈਸਟ ਸਰ ਉਹ ਸਰਕਾਰ ਕਲਾਸ਼ੀ ਦਾ ਹਾਂਜੀ ਸਾਡੀ ਸਿਸਟਰ ਇਹਦੇ ਵਿਆਹ ਹੀ ਹੋਈ ਹੈ ਬਿਲਕੁਲ ਕੋਈ ਗੱਲਬਾਤ ਨਹੀਂ ਹੋਈ ਬਿਲਕੁਲ ਸ਼ਾਂਤੀ ਮਾਹੌਲ ਆ ਹਾਂਜੀ ਸਰ ਅੱਗੇ ਉਹ ਸੱਚ ਲੈ ਕੇ ਗੱਲ ਕਰ ਵੀ ਕੀ ਹੋ ਕੀ ਰਿਹਾ ਜੀ ਇਹ ਵੇਖ ਰਹੇ ਚੈੱਕ ਕਰ ਰਹੇ ਕੋਈ ਇਥੇ ਇਨਫੋਰਮੇਸ਼ਨ ਆਈ ਹੈ ਹੀ ਕਹੇ ਚੀਜ਼ ਕੋਈ ਇਥੇ ਪ੍ਰੋਬਲਮ ਕ੍ਰੀਏਟ ਹੋਈ ਹੈ ਉਹਦੇ ਵਾਸਤੇ ਗੱਲ ਕਰ ਰਹੇ ਹਾਂ ਜੀ ਜਿਹੜਾ ਚੈੱਕ ਕਰ ਰਹੇ ਹਾਂ ਜੋ ਬਿਆਨ ਹੋਊਗਾ ਉਸ ਦਾ ਕਰ ਹਾਂਜੀ ਨਹੀਂ ਉਹਨੂੰ ਉਹਨੂੰ ਖੜਿਓ ਕੱਢ ਲਿਆ ਜਗਾ ਹੋਰ ਕੀ ਅੱਗੇ ਕੀ ਆ ਅੱਗੇ ਇਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ ਕੱਲ ਨੂੰ ਵੇਖੋ ਸੁਣੋ ਮੇਰੀ ਗੱਲ ਸੁਖੀਰ ਭਾਵੇਂ ਨੇ ਇਸ਼ਾਰਾ ਕੀਤਾ ਉਹਦੇ ਚੌਧਰੀ ਨੂੰ ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ ਡਾਂਸ ਚਰਚ ਵਾਦਿਆ ਜਿੱਦਾਂ ਉਹਦਾ ਫਰਜ ਬੰਦਾ ਸੁਖੀਰ ਖਿਲਾਫ ਸੁਖੀਰ ਦਾ ਕੋਲ ਖਲੋ ਕੇ ਡਾਂਗਾ ਟੇ ਬੰਦੇ ਨੂੰ ਮੇਰੇ ਭਤੀਜੇ ਨੂੰ ਮਾਰੇ ਮੇਰੇ ਪੁੱਤ ਦੇ ਡਾਂਸ ਵਾਦ ਕੱਟ ਵਰਦੀ ਆ ਆਪਣੇ ਇਹਦੇ ਜਾਣੇ ਤੇ ਸਾਡੇ ਜਾਣੇ ਉਦਾਂ ਨੇ ਕੋਲ ਖਲੋ ਕੇ ਸੁਖੀਰ ਦਾ ਇਹ ਆ ਵੇਖੋ ਇਹ ਵੀਡੀਓ ਹੀ ਇਹ ਵੀਡੀਓ ਜਿੰਨ ਤੱਕ ਕਰਾਂਗੇ ਇਹ ਜਿੰਨ ਤੱਕ ਇਹ ਵੀਡੀਓ ਹੀ ਜਿੰਨ ਤੱਕ ਕਰਾਂਗੇ ਤੁਹਾਨੂੰ ਹਾਂਜੀ ਆ ਰੰਧਾ ਪਿੱਛੇ ਖਲੋਤਾ ਡਾਂਗਾਂ ਮਰਵਾ ਰਿਹਾ ਜੇ ਤਲੀ ਮਾਰਿਆ ਬੰਦਾ ਮੇਰੇ ਪੋਟਾ ਡਾਂਗਾਂ ਬਲਵਾਉਂਦਾ ਵੇਖੋ ਪਿੱਛੇ ਖਲੋਤਾ ਜੇ ਨੁਕੀਂਦਾ ਆ ਵੇਖੋ ਵੇਖੋ ਅਮਵੈਲ ਖਾ ਲੋ ਆ ਸਾਰੀ ਜਨਤਕ ਵੀਡੀਓ ਹੈਗੀ ਆ ਖਾਲੀ ਆ ਜੇ ਆ ਜੇ ਆ ਜੇ ਬੰਦਾ ਇਹ ਵੇਖੋ ਜੀ ਆ ਸੁਖੀ ਦਾ ਪਿੱਛੇ ਖਲੋਤਾ ਡਾਂਗ ਮਰਵਾਉਂਦਾ ਆ ਵੇਖੋ ਫੋਟੇ ਕਿੱਨੇ ਫੋੜੇ ਇਹ ਲਪਾਇਆ ਜੀ ਲਪਾਇਆ ਮਸੀਹ ਲਪਾਇਆ ਮਸੀਹ ਲਪਾਇਆ ਮਸੀਹ ਲਪਾਇਆ ਮਸੀਹ ਇਹਦਾ ਬੰਦਾ ਵਾ ਸੁਖੀ ਦਾ ਸੁਖੀ ਨੇ ਕਿਹਾ ਵੀ ਡਾਂਗ ਮਾਰ ਉਹ ਜੁੱਤ ਡਾਂਗ ਮਾਰਦੇ ਸਾਰੇ 2-4 ਫੁੱਟ ਤੇ ਸੁਖੀ ਰੰਦਾਵਾ ਪਿੱਛੇ ਖਲੋਤਾ ਉਹਨੇ ਡਾਂਗ ਫੜ ਕੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਆਪਣੀ ਬਾਂਹ ਜੇ ਕਰਕੇ ਬਚਾਈ ਮੇਰਾ ਪੁੱਤ ਡਾਂਗ ਮਾਰੀਆ ਪੁੱਤ ਮੇਰਾ ਡਾਂਗ ਮਾਰੀਆ ਗੱਲ ਇਹ ਆ ਆ ਆਜੋ ਆਜੋ ਅਨਸਾਰੀ ਦਾ ਜਵਾਬ ਮੈਂ ਦੇਣਾ ਆਜੋ ਆਜੋ ਅਨਸਾਰੀ ਦਾ ਮੈਂ ਜਵਾਬ ਦੇਣਾ ਆਜੋ ਸਵਾਲ ਉਹਨਾਂ ਵੱਲ ਚੁੱਕਿਆ ਗਿਆ ਕਿ ਗੈਂਗਸਟਰਾਂ ਦੇ ਨਾਲ ਤੁਹਾਡੇ ਰਿਸ਼ਤੇ ਨੇ ਇਹ ਰਿਸ਼ਤੇ ਜਿਹੜੇ ਨੇ ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ 2 ਸਾਲ ਪਹਿਲਾਂ ਤੁਹਾਨੂੰ ਪਤਾ ਨਾ న్యూਸ 18 ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ ਜ਼ਿਆਦਾ ਨਾ ਸਾਰਿਆਂ ਨੂੰ ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ 2000 2 ਸਾਲ ਪਹਿਲਾਂ ਮੈਂ ਉਹਨੂੰ ਜਵਾਬ ਦਿੱਤਾ ਜੇ ਪਿਓ ਦਾ ਪੋਤਾ ਆ ਇਹ ਅਜੇ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ ਮੈਂ ਜਵਾਬ ਦਊਂਗਾ ਮੈਂ ਜਵਾਬ ਦਿੱਤਾ ਉਹਨਾਂ ਸਾੜੀ ਵਾਲੇ ਦਾ ਜੇ ਨਾ ਜਿ ਪਿਓ ਦੇ ਪੁੱਤ ਨੇ ਮੈਂ ਅਲਿਗੇਸ਼ਨ ਲਾ ਰਿਆਂ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਹੀ ਰਲਿਆ ਮੈਂ ਲਾ ਰਿਆਂ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਆ ਉਹ ਕਹਿੰਦੇ ਰਧਵਾ ਸਾਹਿਬ ਦੀ ਬੁਖਲਾਟ ਹੈ ਹਾਰ ਨਹੀਂ ਕਿਹੜੀ ਇਹ ਤੇ ਹੁਣ ਪਤਾ ਲੱਗੂ ਕਿ ਨਾ ਬੁਖਲਾਟ ਵਾਲਾ ਨਹੀਂ ਲੜਦਾ ਹੁੰਦਾ ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ ਕਹਿੰਦੇ ਇਹ ਬੰਦੇ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਹਿੰਦੇ ਮੰਗਵਾਏ ਨੇ ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪੁਲਿਸ ਉਹ ਜੋ ਮਰਜੀ ਕਹੀ ਜੇ ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਨ ਕੋਈ ਹੋ ਸਕਦਾ ਹੈ ਨਹੀਂ ਸ਼ਾਂਤਮਈ ਮੇਰੀ ਗੱਲ ਮੇਰੀ ਗੱਲ ਸੁਣ ਲਓ ਇਹ ਤੁਹਾਨੂੰ ਯਾਰ ਮੈਨੂੰ ਇਹ ਸਵਾਲ ਪੁੱਛ ਰਹੇ ਹੋ ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨਤਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਇਹਨਾਂ ਦੇ ਘਰੋਂ ਕੇਂਦਰਤਾਵਾਸਾਂ ਤੇ ਸਾਹਮਣੇ ਡਾਂਗ ਮਾਰੀਏ ਸਾਨੂੰ ਇਹ ਇਖਤਿਆਰ ਉਹਨੂੰ ਜਿਹੜੀ ਮਾਰੀਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ ਤੁਸੀਂ ਮੇਰੇ ਨਾਲ ਸੀ ਕਿਹੜੀ ਡਾਂਗੋ ਜੀ ਆ ਭੀ ਹੁਣ ਸਾਹਮਣੇ ਨਹੀਂ ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ ਕਿਉਂ ਜੀ ਤੁਸੀਂ ਮੇਰੇ ਨਾਲ ਸੀ ਨਾ ਕੋਈ ਵੀਡੀਓ ਵੀਡੀਓ ਐਵੀਡੈਂਸ ਦਿਖਾ ਰਹੇਗੇ ਵੀਡੀਓ ਸਾਡੇ ਕੋਲ ਆਇਆ ਕੋਈ ਨਹੀਂ ਆਉਣ ਦੇ ਆਉਣ ਦੇ ਗੁੰਡਾ ਕਰਦੀ ਐਦਾ ਨਹੀਂ ਚੱਲਣ ਦੇਗੀ ਪੁਲਿਸ ਤੁਹਾਡੇ ਸਾਹਮਣੇ ਮਰੀ ਰੀ ਜਾਂ 15 ਮਿੰਟ ਡੀਐਸਪੀ ਅੰਦਰ ਨਹੀਂ ਵੜਿਆ ਤੁਹਾਡੇ ਸਾਹਮਣੇ ਨਾ ਤੁਹਾਡੀ ਪਾਰਟੀ ਦੇ ਪੱਖ ਰੱਖਦੀ ਹੈ ਬਿਲਕੁਲ ਰੱਖਦੀ ਹੈ ਤੁਹਾਡੇ ਸਾਹਮਣੇ ਇੱਥੇ ਆਪਾਂ ਕਦੋਂ ਦੇ ਖੜੇ ਆ ਪੁਲਿਸ ਅੰਦਰ ਗਈ ਹੈ ਨਹੀਂ ਗਈ ਜਦੋਂ ਸਭ ਇਸ ਤਰੀਕੇ ਨਾਲ ਲੀਡਰਾਂ ਨੂੰ ਆਗੇ ਸ਼ਾਂਤ ਕਰਨਾ ਚਾਹੀਦਾ 몰 ਕਿਸ ਤਰੀਕੇ ਨਾਲ 몰 ਫੜਾਇਆ ਜਾ ਰਿਹਾ ਉਸ ਤਰ੍ਹਾਂ ਕਰਨਾ ਚਾਹੀਦਾ ਵੇਖੋ ਗੱਲ ਛੋੜ ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ ਇਹਨਾਂ ਨੂੰ ਆਣ ਕੇ ਪੈਗੇ ਇਹਨਾਂ ਦਾ ਟੈਲੀਫੋਨ ਗਿਆ ਫਿਰ ਲੀਡਰ ਨਾ ਪਹੁੰਚੇ ਆਪਣੇ ਆਪਣੇ ਵਰਕਰ ਨੂੰ ਤੇ ਇਹ ਇਸ ਕਰਕੇ ਪਹੁੰਚਣ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਇਹ ਸਾਨੂੰ ਬਾਹਰਲੇ ਬੰਦੇ ਪੈਗੇ ਤੇ ਉਹਦਾ ਪ੍ਰਤਖਾ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਬੰਦਾ ਇੱਕ ਬਾਹਰਲਾ ਫੜ ਲਿਆ ਮੈਂ ਤੇ ਇਹ ਕਹਿੰਦਾ ਜਿਹੜਾ ਉਹਨੇ ਕਿਹਾ ਨਾ ਇਹ ਪੱਦੇ ਦਾ ਪੁੱਤ ਹੈ ਨਾ ਇਹ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ ਮੈਂ ਜਵਾਬ ਦਊ ਨਹੀਂ ਗੜਗਲ ਸੁਣੋ ਜਿਨ੍ਹਾਂ ਜਿਨ੍ਹਾਂ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਧਿਆ ਸੀ ਜਦੋਂ 10 ਲੱਖ ਦੀ ਮੇਰੇ ਕੋਲ ਫਰौती ਵਾਂਗ ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ ਇਹਨਾਂ বারবার ਉਹ ਵਿਧਾਨ ਸਭਾ ਵਾਲੀ ਤਸਵੀਰ ਜਿਹੜੀ ਤਸਵੀਰ ਮਜੀਠੀ ਕਦੇ ਵਿਕਰਮ ਦੀ ਜਿਹੜੀ ਮਜੀਠੀ ਨੇ ਵਿਖਾਈ ਹੈ ਜੀ ਜੱਗੂ ਦੇ ਨਾਲ ਜੱਗੂ ਤੇ মামਾ ਇਹਨਾਂ ਦਾ ਆਪਣੇ ਫਿਰਦਾ ਹੁਣ ਕੋਈ ਜਿਹੜੇ ਪਿੰਡਾਂ 'ਚ ਜਾਣਦੇ ਹੋ ਉੱਥੇ ਕਦੇ ਕੋਈ ਕਹਿ ਰਿਹਾ ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਏ ਦੀ ਮੰਗ ਕਿਹਦੇ ਲਈ ਤੁਰੀ ਫਿਰਦੀ ਆ ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਪੁਗਾਨ ਪੜੀ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਕੋਈ ਗੱਲ ਨਹੀਂ ਇਹ ਤਾਂ ਯਾਰ ਕੋਈ ਨਹੀਂ ਇਦਾਂ ਨਹੀਂ ਕਿ ਇਦਾਂ ਨਹੀਂ ਕਿ ਇਹਨਾਂ ਕੋਲ ਗੁੱਡਿਆ ਕੋਲ ਡਰਿਆ ਜਾਏਗਾ ਨਹੀਂ ਤਾਂ ਕਿਉਂ ਮੈਂ ਆਉਣਾ ਨਹੀਂ ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣਗਾ ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ ਮੈਂ ਤੇ ਨਹੀਂ ਲਿਆਂਦਾ ਬਾਹਰ ਕੋਈ ਮੈਂ ਤੇ ਆਪ ਆਇਆ ਮੈਂ ਇੱਥੇ ਫਿਰ ਸਕਦਾ ਮੈਂ ਇੱਥੋਂ ਦਾ ਰਹਿਣ ਵਾਲਾ ਜਿਹੜੇ ਫੜੇ ਗਏ ਨਹੀਂ ਫੜੇ ਗਏ ਉਹਨਾਂ ਨੂੰ ਪੁੱਛੋ ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਦਰਦ ਅੰਦਰ ਨਹੀਂ ਜਾ ਰਹੇ ਗੱਡੀ ਪਾਰ ਖੜੀ ਉਹ ਵੀ ਨਹੀਂ ਫੜੀ ਕਿੰਨੇ ਕੁ ਲੋਕ ਲੱਗਦਾ ਅੰਦਰ ਨੇ ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ ਇਹਦੇ ਵਿੱਚ ਪਤਾ ਨਹੀਂ ਕਿੰਨੇ ਅੰਦਰ ਨੇ ਵੇਖਿਆ ਮੈਂ ਹਾਂ ਭੱਜਦੇ ਫੜੇ ਜਿਹੜੇ ਕੰਦਾ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨਹੀਂ ਕਹਿੰਦੇ ਉਹਨਾਂ ਨੂੰ ਪਤਾ ਗਿਆ ਪੁਲਿਸ ਨੂੰ ਕਿੱਥੋਂ ਨੇ ਮੈਂ ਤਾਂ ਉਹਨਾਂ ਨੂੰ ਇੰਟਰਡਕਟ ਨਹੀਂ ਕੀਤਾ ਪੁਲਿਸ ਕੋਆਪਰੇਟ ਕਰਨ ਨਹੀਂ ਤਨ ਪੁਲਿਸ ਤੇ ਮਰੀ ਪਈ ਆ ਮਰੀ ਪੁਲਿਸ ਆ ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ ਕੀ ਲੱਗਦਾ ਇਹ ਸਹੀ ਸਰਕਾਰ ਦੇ ਦਬਾਤ ਵਿੱਚ ਤੁਸੀਂ ਹੋਰ ਕਿ ਮੇਰੇ ਦਬਾਸਾਂ ਦੇ ਚੱਲ ਰਿਹਾ ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ ਉਹ ਗੁੰਡਾਗਰਦੀ ਕਰਵਾ ਰਿਹਾ ਚੀਵਨਟ ਚ ਕਰਵਾ ਰਿਹਾ ਦਾਵਾ ਸਾਹਿਬ ਕਿੰਨੇ ਕਬੂਤਾਂ ਤੇ ਇਸ ਤਰੀਕੇ ਨਾਲ ਜੜ ਰਿਹਾ तकरीबन ਵੇਖੋ ਨਾ ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ ਉਹ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ ਦਾਵਾ ਸਾਹਿਬ ਜੀ ਤਾਂ ਦਿਲ ਚੜਿਆ ਵਾ ਫੋਟਾ ਸ਼ੁਰੂ ਹੋਈਆਂ ਤੇ ਇਹ ਹਾਲਾਤ ਓਏ ਗੁੰਡਾਗਰਦੀ ਤੁਹਾਡੇ ਕੋਈ ਗੱਲ ਨਹੀਂ ਮੈਂ ਆ ਗਿਆ ਟੈਨਸ਼ਨ ਨਾ ਰੋਤੋ ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇਥੋ ਫੜਿਆ ਉਹ ਤਰਨਤਾਰਨ ਦਾ ਵਿਅਕਤੀ ਸੀਗਾ ਤਰਨਤਾਰਨ ਦਾ ਵਿਅਕਤੀ ਸੀਗਾ ਕੋਈ ਗੱਲ ਨਹੀਂ ਮੈਂ ਆ ਗਿਆ ਹੁਣ ਦੇਖਦਾ ਮੈਂ ਕਿਹੜੀ ਗੁੰਡਾਗਰਦੀ ਔਰ ਉਹ ਕਹਿੰਦੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ ਜਿਹੜਾ ਕੋਈ ਅੱਗ ਜੜੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆਰਕੇ ਦੇਖੋ ਜੀ ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ ਅੱਜ ਇਹਨਾਂ ਨੂੰ ਗੈਂਗਸਟਰਾਂ ਕੋ ਡਾਰ ਰਹਿੰਦਾ ਮੇਰੀ ਗੱਡੀਆਂ ਨੇ ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ ਮੇਰੇ ਘਰ ਦੇ ਪਰਿਵਾਰ ਆ ਮੇਰਾ ਬੇਟਾ ਮੈਂ ਆਇਆ ਵਾਂ ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ ਦੱਸੋ ਜੀ ਕਿਹੜਾ ਕੈਂਸਰ ਹੈ ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ ਅੱਜ ਇਹਨਾਂ ਲੋਕਾਂ ਨੂੰ ਇਹਨਾਂ ਗੈਂਗਸਟਰਾਂ ਕੋ ਡਾਰਉਣ ਲੱਗ ਗਿਆ ਇੱਕ ਨੇ ਇਹ ਬੰਦਾ ਤਾਂ ਕਿੱਜਾ ਪਿਛਲੀ 5 ਸਾਲਾਂ ਚ ਇਹਨੇ 6-7 ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ ਚ ਇਹਨੂੰ ਕਿਹੜਾ ਰੋਕ ਨਹੀਂ ਜਾਣਦੇ ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ ਆਪਸ ਵਿੱਚ ੜੱਬੀ ਦੇਖਣ ਨੂੰ ਮਿਲੀ ਹੁਣ ਤੁਸੀਂ ਸਥਿਤੀ ਕੰਟਰੋਲ ਕਰੂਗੇ ਕੋਈ ਵੋਟ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ ਵੀ ਵਰਕਰ ਇਹਦਾ ਵੀਡੀਓ ਸੁਣੋ ਇਹ ਗੱਭਰ ਨਹੀਂ ਇਹ ਮਲਾਜਮ ਜਿਹੜੇ ਨੇ ਇਹਨਾਂ ਨੂੰ ਸ਼ੈ ਦਿੱਤੀ ਉਹਨੇ ਬੰਦੇ ਨੇ ਡਾਂਗ ਮਾਰੀ ਮੇਰੇ ਬਾਹਰ ਦੀ ਵੀਡੀਓ ਪੂਰੀ ਕੈਪਚਰ ਚਾਰ ਫੁੱਟ ਤੇ ਸੁਖੀ ਪਿੱਛੇ ਘਲੋਤਾ ਉਹਦੇ ਮਾਰੇਗਾ ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ ਡਾਂਗ ਹੁਣ ਤੁਸੀਂ ਆਪਣੇ ਵਰਕਰਾਂ ਨੂੰ ਸ਼ਾਂਤ ਕਰਨ ਆਇਓ ਮੈਂ ਸੁਣੋ ਜੀ ਵੇਖੋ ਵੇਖੋ ਜੀ ਮੈਂ ਲੋਕਾਂ ਨੂੰ ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬਣੇ ਜਾ ਰਹੇ ਹੋ ਜਿਹੜਾ ਬੰਦਾ ਹਰਦਾ ਉਹ ਗੁੰਡਾਗਰਦੀ ਕਰਦਾ ਉਹ ਬਖਲਾਇਆ ਫਿਰਦਾ ਮੈਂ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ ਵੋਟਾਂ ਲੋਕਾਂ ਨੇ ਪਾਉਣੀਆਂ ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ ਲੀਡਰਾਂ ਦਾ ਆਪਣਾ ਕੰਮ ਠੀਕ ਹੈ ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ ਹੁਣ ਲੀਡਰਾਂ ਦਾ ਕੰਮ ਕੀ ਆ ਹੁਣ ਆਪਾਂ ਕਿਸੇ ਨੂੰ ਮੇਰੇ ਗੱਲ ਸੁਣੋ ਲੋਕ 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 ਇਹ ਲੋਕ ਉਹਨਾਂ ਨੂੰ ਕੋਈ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਦੇਖੋ ਜੀ ਇਹਨਾਂ ਦਾ ਦਿਮਾਗ ਚਿੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘਾਟ ਆ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡਰ ਤੇ ਜਿਹੜਾ ਵਾ 24 'ਚ ਮੈਂ ਜਿੱਤਿਆ ਇਹਨਾਂ ਬੰਦਿਆਂ ਨੇ ਇਹੀ ਕਿ ਜਿੱਥੋਂ ਇਹ ਆਮ ਆਦੀ ਪਾਰਟੀ ਵੱਡੀ ਲੀਡਰ ਤੇ ਜਿੱਤੀ ਉਹਥੇ ਆਣ ਕੇ ਨਾ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ ਇਸ ਕਰਕੇ ਇਹਨਾਂ ਦੀ ਬਗਲਾੜ ਦੀ ਨਤੀਜਾ ਮੈਂ ਆਉਂਦੇ ਤੋਂ ਕਾਲੇ ਸਰਪੰਚੀ ਇਹ ਉਹ ਇਹਨੇ ਸਾਰਾ ਕੀਤਾ ਗੁੰਡਿਆਂ ਨੂੰ ਕੀਤਾ ਫੜ ਲੋ ਨੇ ਮੈਨੂੰ ਕੁੱਟ ਮਾਰਿਆ ਨਾ ਬੜੀ ਕੀਤੀ ਆ ਹਾਂਜੀ ਵਾਹ ਮਾਰਿਆ ਨੂੰ ਛੜਕਦੇ ਵਿੱਚ ਮਾਰਿਆ ਚੁੱਕ ਚੁੱਕ ਕੇ ਮਾਰਿਆ ਮੈਂ ਹਾਂਜੀ ਮੁੜ ਕੇ ਛਦਾਇਆ ਜਿਨਾਂ ਨੇ ਹਾਂਜੀ ਇਹ ਕਾਂਗਰਸ ਨੇ ਹਾਂਜੀ ਇਹਨਾਂ ਨੇ ਮੜੇ ਆਮ ਪਾਰਟੀ ਵਾਲਿਆਂ ਨੇ ਤੇ ਕਾਲਾ ਸਰਪੰਚਾ ਮੋਕੇ ਤੋਂ ਉਹਨੇ ਗੁੰਡੇ ਮੰਗਾਏ ਆ ਇੱਥੇ ਉਹਨੇ ਕੁੱਟ ਮਾਰ ਕਰਾਈ ਆ ਉਹਨੇ ਤਾਂ ਪੂਰਾ ਇੱਥੇ ਦੇਸ ਤੇ ਪਾਈ ਬੋਰਡ ਨਹੀਂ ਪਾਉਣ ਦੇ ਇੰਡੀਆ ਕੇ ਨੂੰ